ਰਦਾਸਪੁਰ ਦੇ ਪਿੰਡ ਨੰਗਲ ਦੇ ਵਿਖੋ ਜਿੱਥੇ ਕਿ ਚੋਰਾਂ ਦੇ ਵੱਲੋਂ ਜੁੜੇ ਨੇ ਇੱਕ ਘਰ ਦੇ ਵਿੱਚ ਆਪਣੇ ਹੱਥ ਸਾਫ਼ ਕਰ ਲਏ ਗਏ ਨੇ ਦੱਸਿਆ ਕਿ ਪਿੰਡ ਨੰਗਲ ਦੇ ਵਿੱਚ ਜਿੱਥੇ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਨਗਦੀ ਅਤੇ ਗਹਿਣੇ ਰੱਖੇ ਹੋਏ ਸੀ ਚੋਰਾਂ ਦੇ ਵੱਲੋਂ ਚੋਰੀ ਕਰਕੇ ਉਥੋਂ ਫਰਾਰ ਹੋ ਗਏ ਪਰਿਵਾਰ ਦੇ ਗਹਿਣੇ ਆਪਣੀ ਤੀ ਦੇ ਵਿਆਹ ਦੇ ਲਈ ਰੱਖਿਆ ਸੀ ਲੇਕਿਨ ਚੋਰਾਂ ਦੇ ਵੱਲੋਂ ਹੱਥ ਸਾਫ਼ ਕਰ ਲਿਆ ਗਿਆ ਤੇ ਚੋਰਾਂ ਦੇ ਹੌਸਲੇ ਦਿਨ-ਬਿਦਿਨ بلند ਹੁੰਦੇ ਜਾ ਰਹੇ ਨੇ ਗਰੀਬ ਮਜ਼ਦੂਰ ਦੇ ਘਰੋਂ ਨਗਦੀ ਅਤੇ ਗਹਿਣੇ ਚੋਰੀ ਕਰਕੇ ਚੋਰ ਫਰਾਰ ਹੋ ਗਏ ਫਿਲਹਾਲ ਪੁਲਿਸ ਨੂੰ ਇਸਦੀ ਕੰਪਲੇਨਟ ਕਰ ਦਿੱਤੀ ਗਈ ਹੈ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਝੁੱਟੀ ਹੋ ਕਮੇਟੀ ਲੈਣਾ ਸੀ ਪਾਜੀ ਬੱਚਿਆਂ ਕੋਲ ਤੇ ਮੈਨੂੰ ਇਹ ਕਹਿੰਦੇ ਪੈਸੇ ਦੇ ਤੇ ਮੈਂ ਬਾਰੀ ਨਹੀਂ ਵੇਖਿਆ ਬਾਰੀ ਕਰਨੀ ਹੱਥਾਂ ਨਾਲ ਪਿਛਲੇ ਖਾਨੇ ਜੋ ਸਾਰਾ ਸੋਨਾ ਸਾਨਾ ਕੱਢ ਗਏ ਬਿਨਾਂ ਗੇਟ ਦੇ ਕੱਪੜੇ ਬਾਰੀ ਦੇ ਖੁੱਲ ਨਹੀਂ ਰਹੇ ਮਰੀ ਤੋਂ ਦੇ ਨਕੋਲ ਕੇ ਵੇਰ ਕੱਢੇ ਪਾਜੀ ਪਾਜੀ ਹੁੰਦੇ ਵੇਖਿਆ ਮੈਂ ਪਹਿਲਾਂ ਕਮੇਟੀ ਬਚਾਣੇ ਫਿਰ ਰੋਟੀ ਬਣਾਉਣੇ ਆ ਤਿੰਨ ਪਾਜੀ ਨਨੀਆਂ ਮੁੰਦਰੀਆਂ ਤਿੰਨ ਮੇਰੀਆਂ ਤੇ ਮੇਰੇ ਘਾੜੇ ਇੱਕ ਇਹਨਾਂ ਦੀ ਚਾਨੀ ਤੇ ਇੱਕ ਮੇਰਾ ਹਾਰੀ ਤਿੰਨ ਤੋਂ ਲੀਆਂ ਬਣਦੀਆਂ ਬੀਜਰ ਬੀ ਪਾਜੀ ਕੁਛ ਨਹੀਂ ਰਹਿਣ ਦਿੱਤਾ ਪਾਜੀ ਮੇਰੇ ਕਰ ਗਏ ਨੇ ਸਹੀ ਸਿਰਫ ਪਾਜੀ ਪਰਚਾ ਦੇਣਾ ਚਾਹੁੰਦੇ ਉਹ ਬੰਦਾ ਅੰਦਰ ਅਹੀਂ ਪਾਜੀ ਕੰਮ ਤੇ ਗਏ ਸੀ ਤੇ ਸਾਡੇ ਮਗਰੋਂ ਆਸ ਥੋੜੀ ਕਰਕੇ ਚਲ ਗਿਆ ਬੰਦਾ ਤੇ ਸਾਨੂੰ ਪਤਾ ਨਹੀਂ ਉਹਦੇ ਪਹਿਲਾਂ ਵੀ ਮੇਰੇ ਪੈਸੇ ਨਿਕਲੇ ਆ ਪਹਿਲਾਂ ਅਸੀਂ ਗੌਰ ਨਹੀਂ ਕੀਤੀ ਆ ਦੂਜੀ ਵਾਰੀ ਫੇਰ ਹਮਲਾ ਹੋ ਗਿਆ ਸਾਡੇ ਤੇ ਸਾਰਾ ਘੋਲ ਲੈ ਗਿਆ ਲੁੱਟ ਗਿਆ ਸਾਨੂੰ ਅਹੀਂ ਤੇ ਹੁਣ 6 ਵਜੇ ਆਏ ਕੰਮ ਤੇ ਕੰਮ ਤੋਂ ਮੈਂ 6 ਵਜੇ ਆਇਆ ਤੇ 6 ਵਜੇ ਮੈਂ ਕਮੇਟੀ ਮੰਗਵਾ ਲਿਆ ਨਾਲ ਦੀ ਤੇ ਬਾਰੀ ਕਹਿੰਦੀ ਹੱਥ ਨਾ ਆ ਅੱਛਾ ਵਾੜੀ ਵਿੱਚ ਰਹੇ ਨੇ ਕੱਖ ਨਹੀਂ ਦਿੱਤਾ ਮੇਰੇ ਜੋ ਘਰ ਮੇਰੇ ਤਾਰ ਵਾਲੇ ਵੀ ਕੰਮ ਤੇ ਗਏ ਆ ਬੱਚੇ ਮੇਰੇ ਵੀ ਕੰਮ ਤੇ ਜਾਂਦੇ ਆ ਠੀਕ ਹੈ ਜੀ ਤੇ ਮੈਂ ਕੰਮ ਤੋਂ ਆ ਕੇ ਕਮੇਟੀ ਮਿਲਣ ਰਿਹਾ ਦੇਖੋ ਜਿਸ ਨੂੰ ਚਲ ਗਿਆ ਦੋ ਹੋ ਜਾਵਾ ਪਾਜੀ ਚਲੇ ਗਿਆ ਤਿੰਨ ਤਿੰਨ ਕਿ ਟੋਲੇ ਸੁਣਾ ਗਿਆ ਵਾ ਤੇ 20000 ਰੁਪਇਆ ਮੇਰਾ ਗਿਆ ਦੇ ਤੇ ਮੈਨੂੰ ਕਿਨੇ ਦੇਣਾ ਦੱਸੋ ਮੈਂ ਲੱਕੜ ਦਾ ਕੰਮ ਕਰਦਾ ਦਿਹਾੜੀ ਲਾਉਣਾ ਵਾ ਕਲੀ ਦਾ ਹੀ ਬੰਦਾ ਹੋਵੇ ਅੱਗੇ ਵੀ ਨਿਕਲੇ ਔਰ ਤਿੰਨਾਂ ਘਰਾਂ ਦੇ ਵੀ ਨਿਕਲੇ ਆ ਹਾਂਜੀ ਸਰਪੰਚ ਨੂੰ ਕੀਤਾ ਫੋਨ ਆਉਣ ਲੱਗੇ ਸਰਪੰਚ ਸਾਹਿਬ ਵੀ ਥਾਣੇ ਵੀ ਦਿੱਤੀ ਆਉਣ ਲੱਗੇ ਆ ਮੁਲਾਜ਼ਮ ਦੇ ਮੇਰੀ ਕੁਲੀ ਨੇ ਪੈਂਟੀ ਤੇ ਮੈਂ ਕਥੋਂ ਆਪਣੀ ਧੀ ਨੂੰ ਪਾਉਣਾ ਆਇਆ ਹਾਂਜੀ ਸਾਡੇ ਘਰੋਂ ਵੀ ਚੋਰੀ ਹੋਈ ਆ ਜੀ ਸਾਡੇ ਘਰੋਂ ਥੋੜੇ ਥੋੜੇ ਕਰਕੇ ਤਿੰਨ ਚਾਰ ਵਾਰੀ ਪੈਸੇ ਕੱਢੇ ਉਹਨਾਂ ਨੇ ਘੱਟੋ ਘੱਟ 1.5 ਲੱਖ ਰੁਪਏ ਸਾਡਾ ਲੱਗਿਆ ਉਵੇਂ ਕਿ ਜਿਹੜਾ ਚੋਰ ਆ ਪੱਕਾ ਹੀ ਆ ਜਿਹੜਾ ਚੋਰ ਮਹਾਲਾ ਚ ਜਿਹੜਾ ਚੋਰੀਆਂ ਕਰ ਲਿਆ ਉਹ ਹੀ ਤੇ ਜਿਹਦੇ ਬਾਰੇ ਕਹਿੰਦੇ ਉਹੀ ਇੱਕੋ ਹੀ ਬੰਦਾ ਵਾ ਤਿੰਨ ਤੁਹਾਡੇ ਲੱਗ ਲੱਗੇ ਹੋ ਗਿਆ ਸਾਨੂੰ ਹੋਰ ਕਿਹਦਾ ਪਤਾ ਸਾਡੇ ਲੱਗਦੇ ਤਿੰਨ ਹੋ ਗਈ ਤਿੰਨ ਘਰਾਂ ਚੋਂ ਕਹਣਾ ਕਿ ਜਣਾ ਵੀ ਉਹ ਬਦੇ ਜਦੋਂ ਦੇ ਇੱਥੇ ਆਏ ਪਏ ਚੋਰੀਆਂ ਬਣੀਆਂ ਹੋਣੀਆਂ ਤੁਹਾਡੇ ਮਹੱਲੇ ਦੇ ਵਿੱਚ ਗੰਦ ਪਿਆ ਗਿਆ ਹੈ ਗਰੀਬ ਮੰਦਾ ਜੀ ਨੂੰ ਲੁੱਟ ਕੇ ਲੈ ਗਿਆ ਇੱਕ ਕੁੜੀ ਦੇ ਵਿਆਹ ਬਾਦੇ ਸੋਨਾ ਰੱਖਿਆ ਕਿੱਥੋਂ ਇੱਕ ਗਰੀਬ ਮੰਦਾ ਕਿੱਥੋਂ ਕਰੇਗਾ ਜੋ ਕਮਾਣਾ ਹੋਈ ਖਾਣਾ ਇਹਨਾਂ ਤਿੰਨ ਚਾਰ ਤਿੰਨ ਚਾਰ ਵਾਰੀ ਇੱਧਰ ਚੋਰੀ ਹੋਈ ਆ ਜਿੰਨਾਂ ਦੇ ਤੁਸੀਂ ਹੁਣੇ ਭਿਆਨ ਲਿਆ ਮੀਨਾ ਪਹਿਲੇ ਇਹਨਾਂ ਦੇ ਇੱਥੇ ਪਹਿਲੇ ਬੂਆ ਪੰਨਿਆ ਹਾਂ ਤੇ ਅੱਜ ਇਹਦਾ ਵਿਆਹ ਕਰਕੇ ਕਰਕੇ ਛੁੱਟ ਗਿਆ ਬਦਲ ਤੋ ਨਿਕਲਣਾ ਚੀਜ਼ ਆ ਜੀ